ਦੇ ਵਿੱਚ। ਤੇ ਕੱਲ ਆਪਾਂ ਲਾਈਵ ਨਹੀਂ ਆਏ ਸੀ, ਕੱਲ ਸੰਡੇ ਸੀ ਭਾਈ ਕੁੜੀਓ, ਤੇ ਅੱਜ ਮੈਂ ਆਖਿਆ ਚਲੋ ਚੱਲਦੇ ਆਂ ਤੇ ਨਾਲੇ ਕਰਦੇ ਆਂ ਗੱਲਾਂ ਬਾਤਾਂ ਹਨਾ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਆਂ ਵੀ ਵਾਲਾਂ ਦੇ ਵਿੱਚ dandruff ਹੋ ਜਾਂਦੀ ਹੈ ਜਿਹੜੇ, ਉਹਦੇ ਬਾਰੇ 'ਚ ਵੀ ਵਾਲਾਂ ਦੇ ਵਿੱਚੋਂ dandruff ਨੂੰ ਕਿਵੇਂ ਕੱਢਿਆ ਜਾਵੇ ਤੇ ਵਾਲਾਂ ਦੀ ਸੰਭਾਲ ਆਪਾਂ ਕਿਵੇਂ ਕਰਨੀ ਹੈਗੀ ਹੈ ਤੇ ਚਿਹਰੇ ਨੂੰ ਆਪਾਂ ਕਿਵੇਂ ਨਿਖਾਰ ਕੇ ਰੱਖਣਾ ਹੈਗਾ। ਤੇ ਆ ਜਾਓ ਫਿਰ ਆਪਣੇ ਫਟਾਫਟ ਇਕੱਠੀਆਂ ਹੋ ਜਾਓ ਤਾਂ ਕਿ ਆਪਾਂ ਕੋਈ ਆਪਣੇ ਜਿਹੜਾ ਇਹਦਾ ਸਿਲਸਿਲਾ ਆਪਾਂ ਛੇੜ ਸਕੀਏ ਗੱਲਾਂ ਬਾਤਾਂ ਦਾ। ਤੇ ਤੁਸੀਂ ਵਾਲਾਂ ਵਾਸਤੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਜਿਨ੍ਹਾਂ ਦੇ ਵਾਲਾਂ ਦੇ ਵਿੱਚ dandruff ਹੋ ਗਈ ਤਾਂ ਉਹ ਨਾਰੀਅਲ ਦੇ ਤੇਲ ਦੇ ਵਿੱਚ ਨਿੰਬੂ ਮਿਲਾ ਕੇ ਲਾਉਣ ਲੱਗ ਜਾਓ ਜੀ, ਉਹਦੇ ਨਾਲ ਬਹੁਤ ਛੇਤੀ ਕੰਟਰੋਲ ਹੁੰਦੀ ਹੈ, ਬਹੁਤ ਛੇਤੀ। ਅਗਰ ਤੁਸੀਂ ਨਾਰੀਅਲ ਦਾ ਤੇਲ, ਜਿੰਨਾ ਨਾਰੀਅਲ ਦਾ ਤੇਲ ਆ ਓਨਾ ਤੁਸੀਂ ਨਿੰਬੂ ਦਾ ਰਸ ਲੈ ਕੇ ਲਾਉਣ ਲੱਗ ਜਾਓਗੇ ਨਾ, ਤਾਂ ਬਹੁਤ ਹੀ ਜ਼ਿਆਦਾ ਛੇਤੀ ਉਹਨੇ ਕੰਟਰੋਲ ਹੋ ਜਾਣਾ ਜੀ ਤੁਹਾਡੇ। ਤੀਜੀ ਵਾਰ ਜਦੋਂ ਲਾਓਗੇ, ਤੀਜੀ ਵਾਰ ਨੂੰ ਬਿਲਕੁਲ dandruff ਚੱਕੀ ਜਾਊਗੀ। ਠੀਕ ਹੈ। ਜਗਜੀਤ ਸਿੰਘ ਜੀ, ਵੀਰਪਾਲ ਕੋਟਰਾ ਮੈਮ ਕਿੱਦਾਂ? ਠੀਕ ਹੈ ਵੀਰਪਾਲ, ਮੈਂ ਠੀਕ ਹੈ, ਤੂੰ ਦੱਸ ਕੀ ਹਾਲ ਨੇ ਤੇਰੇ, ਹੋਰ ਠੀਕ ਠਾਕ ਹੈ? ਤੇ ਇਹਦੇ ਨਾਲ dandruff ਨਹੀਂ ਰਹਿੰਦੀ ਹੈਗੀ ਵਾਲਾਂ ਦੇ ਵਿੱਚ। ਤੇ ਵਾਲਾਂ ਨੂੰ ਤੁਸੀਂ ਡੇਲੀ, ਇੱਕ ਤਾਂ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਵਾਲ ਅਗਰ ਤੁਸੀਂ ਵਧੀਆ ਰੱਖਣੇ ਆ ਤਾਂ ਰੋਜ਼ ਰਾਤ ਨੂੰ ਸੌਣ ਲੱਗੀਆਂ ਸਿਰ ਤੇ ਮਾਲਸ਼ ਕਰਕੇ ਪਿਆ ਕਰੋ। ਰਣਜੋਤ ਸਿੰਘ ਜੀ ਹੈਲੋ ਜੀ, ਹਾਂਜੀ ਹੈਲੋ ਜੀ ਹੈਲੋ। ਤੇ ਮਾਲਸ਼ ਕਰਕੇ ਪਿਆ ਕਰੋ, ਚੰਗੀ ਤਰ੍ਹਾਂ ਮਸਾਜ ਕਰਕੇ ਪਿਆ ਕਰੋ, ਇਹਦੇ ਨਾਲ ਵਾਲ ਲੰਮੇ ਵੀ ਰਹਿਣ ਲੱਗ ਜਾਂਦੇ ਨੇ ਆਪਣੇ ਤੇ ਚਮਕ ਦਮਕ ਵੀ ਇਹਨਾਂ ਦੀ ਬਣਨ ਲੱਗ ਜਾਂਦੀ ਹੈਗੀ ਹੈ ਨਾ। ਦੋ ਚਾਰ ਚੀਜ਼ਾਂ ਤੁਹਾਨੂੰ ਮੈਂ ਚਿਹਰੇ ਵਾਸਤੇ ਦੱਸਦੀ ਹਾਂ ਵੀ ਜਿਹੜੇ ਸਵਰਨ ਸਰਪੰਚ ਜੀ, good information, thank you ਜੀ, thank you sarpanch ਸਾਹਿਬ। ਤੇ ਬਾਕੀ ਚਿਹਰੇ ਵਾਸਤੇ ਮੈਂ ਜਿਹੜੀਆਂ ਕੁੜੀਆਂ ਰੋਜ਼ ਮੈਨੂੰ YouTube ਤੇ ਪੁੱਛਦੀਆਂ ਜੀ, ਨਿਰਮਲ ਸਿੰਘ ਜੀ ਹੈਲੋ ਜੀ, ਹੈਲੋ ਜੀ ਹੈਲੋ, ਤੇ ਉਹਨਾਂ ਵਾਸਤੇ ਮੈਂ ਇਹੀ ਕਹੂੰਗੀ ਵੀ ਚਿਹਰੇ ਤੇ ਤੁਸੀਂ ਦਹੀਂ ਲਾਉਣੀ ਸਟਾਰਟ ਕਰ ਦਿਓ ਤੇ ਇੱਕ ਤੁਸੀਂ ਲਾਉਣੀ ਰਸ ਸਟਾਰਟ ਕਰ ਦਿਓ ਜੀ ਮਲਾਈ, ਠੀਕ ਹੈ। ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਤੇ ਵਾਲਾਂ ਵਾਸਤੇ ਜਿਹੜਾ dandruff ਵਾਸਤੇ ਤੁਹਾਨੂੰ ਦੱਸਿਆ ਮੈਂ, ਇਹ ਯੂਜ਼ ਕਰਨ ਲੱਗ ਜਾਓ ਤੁਸੀਂ। ਨਾਰੀਅਲ ਦਾ ਤੇਲ ਬਰੋਬਰ ਮਾਤਰਾ ਦੇ ਵਿੱਚ ਲੈ ਕੇ, ਆਪਣੇ ਜੂਸ ਲੈ ਕੇ, ਇਹਦਾ ਰਸ ਲੈ ਕੇ ਆਪਣੇ ਨਿੰਬੂ ਦਾ, ਤੇ ਇਹਨੂੰ ਮਿਲਾ ਲਓ, ਮਿਲਾ ਕੇ ਚੰਗੀ ਤਰ੍ਹਾਂ ਮਾਲਸ਼ ਕਰ ਲਓ ਜੀ ਨਹਾਉਣ ਤੋਂ ਦੋ ਘੰਟੇ ਪਹਿਲਾਂ। ਦੋ ਘੰਟਿਆਂ ਬਾਅਦ ਤੁਸੀਂ ਨਹਾ ਲਓ ਤੇ ਬਿਲਕੁਲ ਠੀਕ ਹੋ ਜਾਊਗਾ ਇਹਦੇ ਨਾਲ, ਤੇ ਬਹੁਤ ਹੀ ਜ਼ਿਆਦਾ ਫਰਕ ਪੈਂਦਾ ਹੈਗਾ। ਨਰਿੰਦਰਪਾਲ ਸਿੰਘ ਸਤਿ ਸ਼੍ਰੀ ਅਕਾਲ ਜੀ, ਨਵਪਾਲ ਓਕੇ thank you ਜੀ, thank you, ਸਤਿ ਸ਼੍ਰੀ ਅਕਾਲ। ਨਿਰਮਲ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਨਿਰਮਲ ਸਿੰਘ, ਸਤਿ ਸ਼੍ਰੀ ਅਕਾਲ। ਹੋਰ ਦੱਸੋ ਕਿਵੇਂ, ਠੀਕ ਠਾਕ ਹੋ? ਹਾਂਜੀ ਹੋ ਜਾਓ ਇਕੱਠੇ ਫਟਾਫਟ ਤੇ ਕੋਈ ਪੁੱਛੋ ਜਿਹੜਾ ਕੁਛ ਪੁੱਛਣਾ ਹੈਗਾ, ਆਪਾਂ ਲਾ ਦਈਏ ਪੰਦਰਾਂ ਕੁ ਮਿੰਟ। ਇੱਕ ਆਪਣੇ ਮੈਡਮ ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਜਸਵਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ। ਇੱਕ ਆਪਣੇ ਦੇਖਣਾ ਜਿਹੜਾ ਗੋਲਡਨ ਟੀ ਦਾ ਤੁਸੀਂ ਪੁੱਛੀ ਜਾਂਦੇ ਹੋ ਜੀ ਗੋਲਡਨ ਟੀ ਬਾਰੇ ਹਨਾ, ਗੋਲਡਨ ਟੀ ਆਪਾਂ ਕੱਲ੍ਹ ਨੂੰ ਕਰਦੇ ਆ ਤਿਆਰ, ਹੋ ਸਕਿਆ ਤਾਂ ਕੱਲ੍ਹ ਨੂੰ ਹੀ ਅਪਲੋਡ ਕਰ ਦਿਆਂਗੇ ਵੀਡੀਓ, ਨਹੀਂ ਤਾਂ ਫਿਰ ਪਰਸੋਂ ਕਰਾਂਗੇ। ਤੇ ਬਾਕੀ ਆਪਾਂ ਕੱਲ੍ਹ ਵੀ ਵਧੀਆ ਵੀਡੀਓ ਅਪਲੋਡ ਕਰੀ ਸੀਗੀ ਤੇ ਉਹ ਵੀ ਤੁਸੀਂ ਦੇਖਿਆ ਕਰੋ, ਕਿਉਂਕਿ ਇਹਦੇ ਨਾਲ ਕੈਲਸ਼ੀਅਮ ਪ੍ਰੋਟੀਨ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਮਿਲਦਾ ਜੀ। ਜੇ ਆਪਾਂ ਸਬਜ਼ੀ ਦੇ ਰੂਪ 'ਚ ਵੀ ਖਾਂਦੇ ਹਾਂ ਨਾ ਇਹੋ ਜਿਹੀਆਂ ਚੀਜ਼ਾਂ, ਉਹ ਮੈਂ ਦੱਸਿਆ ਸੀ ਵੀ ਆਪਾਂ ਸਬਜ਼ੀ ਕਿਵੇਂ ਤਿਆਰ ਕਰਨੀ ਹੈ, ਤੇ ਉਹਦੇ 'ਚ ਵੀ ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਆਪਾਂ ਨੂੰ ਕੈਲਸ਼ੀਅਮ, ਪ੍ਰੋਟੀਨ, ਆਇਰਨ ਆਇਰਨ ਮਿਲਦਾ ਜੀ ਅਗਰ ਤੁਸੀਂ ਸਬਜ਼ੀ, ਕਿਉਂਕਿ ਆਪਾਂ ਕਹਿੰਦੇ ਨੇ ਵੈਸੇ ਤਾਂ ਆਪਣੇ ਕੋਲੋਂ ਚੀਜ਼ ਖਾਧੀ ਨਹੀਂ ਜਾਂਦੀ, ਆਪਾਂ ਇਸ ਤਰ੍ਹਾਂ ਖਾ ਲਈਏ ਹੈ ਨਾ। ਇੱਕ ਖਾਣ ਦਾ ਤਰੀਕਾ ਹੀ ਬਦਲਣਾ ਹੁੰਦਾ ਵੀ ਡੇਲੀ ਸਬਜ਼ੀ ਤਾਂ ਆਪਾਂ ਡੇਲੀ ਖਾਣੀ ਹੁੰਦੀ ਹੈ, ਵੀ ਆਹ ਚੀਜ਼ਾਂ ਪਾ ਕੇ ਤੁਸੀਂ ਖਾਇਆ ਕਰੋ ਤੇ ਇਹਦੇ ਨਾਲ ਫਰਕ ਪੈਂਦਾ ਹੈਗਾ। ਠੀਕ ਹੈ ਜੀ, ਤੁਸੀਂ ਉਸ ਤਰ੍ਹਾਂ ਬਣਾਇਆ ਕਰੋ। ਜੋ ਵੀ ਮੇਰੇ ਨਾਲ ਤੁਸੀਂ ਜਿੰਨੇ ਵੀ ਵਿਊਅਰਸ ਜੁੜਦੇ ਹੋ, ਤੁਸੀਂ ਮੇਰੇ ਨਾਲ ਖਾਣਾ ਪੀਣਾ ਬਦਲੋ ਥੋੜ੍ਹਾ ਜਿਹਾ ਤੇ ਦੇਖੋ ਫਿਰ ਦਸ ਦਸ ਸਾਲ ਉਮਰ ਹੀ ਪਿੱਛੇ ਚਲੀ ਜਾਊਗੀ, ਲੱਗਣਾ ਹੀ ਨਹੀਂ ਹੈਗਾ ਵੀ ਇੰਨੀ ਏਜ ਹੈਗੀ ਹੈ, ਅਗਰ ਤੁਸੀਂ ਉਸ ਤਰ੍ਹਾਂ ਦਾ ਖਾਣਾ ਪੀਣਾ ਸ਼ੁਰੂ ਕਰਦੇ ਹੋ ਤਾਂ। ਇੱਕ ਦਾਲਚੀਨੀ ਨਾ ਬੰਦ ਕਰੋ ਜੀ, ਦਾਲਚੀਨੀ ਘਰ ਚੋਂ ਨਾ ਕੱਢੋ। ਜਿਹਦੇ ਘਰੇ ਦਾਲਚੀਨੀ ਹੈ ਨਾ, ਉਹਨੂੰ ਕਦੇ ਹਾਰਟ ਦੀ ਪ੍ਰੋਬਲਮ ਨਹੀਂ ਆਉਂਦੀ ਜੀ, ਅਗਰ ਕੋਈ ਦਾਲਚੀਨੀ ਖਾਂਦਾ ਰਹਿੰਦਾ ਹੈਗਾ ਡੇਲੀ। ਮੈਂ ਕੀ ਕਰਦੀ ਹਾਂ, ਰਗੜ ਲੈਂਦੀ ਹਾਂ, ਰਗੜ ਕੇ ਦੇਖੀ ਤਾਂ ਰੱਖ ਲੈਂਦੀ ਹਾਂ ਬਸ। ਆਪਦਾ ਚਾਹ ਪਾਣੀ ਬਣਾਇਆ, ਉਹਦੇ ਚੁੰਡੀ ਪਾਈ। ਸਬਜ਼ੀ 'ਚ ਤਾਂ ਮੈਂ ਸਾਬਤੀ ਹੀ ਸੁੱਟ ਦਿੰਦੀ ਹੁੰਦੀ ਹਾਂ, ਜੇ ਰਗੜੀ ਪਈ ਹੈ ਤਾਂ ਮਸਾਲੇ ਦੇ ਵਿੱਚ ਪਾ ਲੈਂਦੀ ਹਾਂ। ਦਾਲਚੀਨੀ ਤਾਂ ਮਹੀਨੇ ਦੀ ਮੈਨੂੰ ਲੱਗਦਾ ਘੱਟੋ ਘੱਟ ਇੰਨੀ ਸਾਰੀ ਲੱਗ ਜਾਂਦੀ ਹੈ ਮੇਰੇ ਕੋਲ ਤਾਂ ਲਿਫਾਫਾ। ਮੈਂ ਤਾਂ ਲਾ ਦਿੰਦੀ ਹਾਂ, ਮੈਂ ਇਕੱਠੀ ਲੈ ਆਉਂਦੀ ਹਾਂ ਅਤੇ ਵਰਤ ਲੈਂਦੀ ਹਾਂ। ਉਹਦੇ ਨਾਲ ਬਹੁਤ ਸਕਿੰਨ ਵੀ ਬਹੁਤ ਸਹੀ ਰਹਿੰਦੀ ਹੈਗੀ ਹੈ। ਆ ਜਾਓ ਜੀ, ਆ ਜਾਓ, ਫਟਾਫਟ ਕਰ ਦਿਓ ਕਮੈਂਟ। ਨਾ ਪਲ ਚਲਦੀ ਚਲਦੀ ਵੀਡੀਓ ਗਰੁੱਪਾਂ 'ਚ ਪਾ ਦਿਆ ਕਰੋ ਤੇ ਲਾ ਦਿਆ ਕਰੋ ਨਾਪਲ ਸਟੋਰੀਆਂ, ਫਿਰ ਅਗਲਾ ਆ ਜਾਂਦਾ ਲਾਈਵ ਦੇ ਵਿੱਚ, ਦੇਖ ਲੈਂਦਾ ਹੈਗਾ ਫਟਾਫਟ, ਹਨਾ। ਅੱਜ ਬੀਬੀਆਂ ਭੈਣਾਂ ਪਤਾ ਨਹੀਂ ਕਿੱਧਰ ਗਈਆਂ, ਕੱਲੀ ਵੀਰਪਾਲ ਆਈ ਆ। ਕੱਲ੍ਹ ਤਾਂ ਇਕੱਠੀਆਂ ਬਹੁਤ ਹੋ ਗਈਆਂ ਸੀਗੀਆਂ, ਕੱਲ੍ਹ ਨਹੀਂ ਮੈਂ ਆਈ ਹੈਗੀ। ਸਿੰਘ ਗੁਰਦੀਪ, ਸਤਿ ਸ਼੍ਰੀ ਅਕਾਲ ਜੀ। ਹੱਥਾਂ ਦੇ ਗੁੱਟਾਂ ਵਿੱਚ ਗਿਲਟੀਆਂ ਜੀ, ਉਹ ਜਾਂਦੀਆਂ ਨਹੀਂ ਜੀ, ਜਿਸ ਜਿਸ ਨੂੰ ਸ਼ਾਇਦ ਚੈਸਟ ਕਹਿ ਦਿੰਦੇ ਨੇ, ਤੇ ਇਸ ਜਿਸ ਨਾਲ ਦਾ ਇਲਾਜ ਦੱਸੋ ਜੀ। ਹਲਦੀ ਪੀਆ ਕਰੋ ਜੀ ਤੁਸੀਂ, ਕੱਚੀ ਹਲਦੀ, ਜਿਹਨੂੰ ਕਿ ਆਪਾਂ ਗੋਲਡਨ ਟੀ ਕਹਿ ਦਿੰਦੇ ਹਾਂ। ਉਹ ਮੈਂ ਤੁਹਾਨੂੰ ਬਣਾਉਣੀ ਦੱਸ ਦੂੰਗੀ, ਤੁਸੀਂ ਉਹ ਪੀ। ਉਹਦਾ ਪਤਾ ਕੀ ਫਾਇਦਾ ਜੀ? ਇੱਕ ਤਾਂ ਉਹਦੇ ਨਾਲ ਪੇ ਜਿਹੜੀਆਂ ਕੋਈ ਆਪਣੇ ਗਿਲਟੀਆਂ ਬਣ ਜਾਂਦੀਆਂ, ਉਹ ਨਹੀਂ ਰਹਿੰਦੀਆਂ। ਅਗਰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੈ, ਉਹ ਨਹੀਂ ਰਹਿੰਦੀ ਹੈਗੀ। ਰੇਸ਼ਾ ਰਹਿੰਦਾ ਜੀ, ਉਹ ਨਹੀਂ ਰਹਿੰਦਾ ਉਹਦੇ ਨਾਲ। ਸ਼ੂਗਰ ਠੀਕ ਹੁੰਦਾ। ਬਲਵਿੰਦਰ ਕੌਰ ਮੰਡ, ਸਤਿ ਸ਼੍ਰੀ ਅਕਾਲ ਮੈਮ ਜੀ। ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਸ਼ੂਗਰ ਠੀਕ ਹੁੰਦਾ, ਕੋਲੈਸਟਰੋਲ ਘਟਦਾ ਉਹਦੇ ਨਾਲ, ਗਠੀਆ ਵਾ ਨੂੰ ਕੰਟਰੋਲ ਕਰਦੀ ਆ। ਉਹ ਆਪਣੀ ਬੋਡੀ ਦਾ ਐਂਟੀਬਾਇਓਟਿਕ ਹੈ ਜੀ ਇਹ, ਜਿਹੜਾ ਕਿ ਇੱਕ ਨਹੀਂ ਕਾਫੀ ਬਿਮਾਰੀਆਂ ਨੂੰ ਇਹ ਠੀਕ ਕਰਦਾ ਹੈਗਾ। ਅਗਰ ਤੁਸੀਂ ਲਗਾਤਾਰ ਇਹਨੂੰ ਯੂਜ਼ ਕਰਦੇ ਹੋ ਨਾ, ਤਾਂ ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈਗਾ। ਜਿਹੜੇ ਘਰੇਲੂ ਨੁਸਖੇ ਆਪਾਂ ਦੱਸਦੇ ਹੁੰਦੇ ਨਾ, ਤੁਸੀਂ ਇਹ ਲਿਖ ਲਿਆ ਕਰੋ। ਇੱਕ ਨਹੀਂ ਦੱਸਦੀ ਮੈਂ ਰੋਜ਼ ਦੇ ਕੋਈ ਕੋਈ ਵੀਹ ਵੀਹ ਦੱਸ ਦਿੰਦੀ ਹਾਂ, ਤੁਸੀਂ ਇਹਨਾਂ ਨੂੰ ਲਿਖ ਲਿਆ ਕਰੋ ਜੀ। ਲਿਖ ਕੇ ਜੇ ਤੁਸੀਂ ਲਿਖ ਕੇ ਰੱਖੋਗੇ ਨਾ, ਕਿਉਂਕਿ ਮੇਰੇ ਕੋਲੇ ਤਾਂ ਰੋਜ਼ ਕੋਈ ਨਾ ਕੋਈ ਨਵਾਂ ਹੀ ਪੁੱਛਦਾ। ਜਿਹੜੇ ਪੁਰਾਣੇ ਆਏ ਆ, ਉਹਨਾਂ ਦਾ ਤਾਂ ਚਲੋ ਉਹ ਹੁੰਦਾ, ਨਿਕਲ ਜਾਂਦਾ ਟਾਈਮ, ਹਨਾ, ਉਹ ਤਾਂ ਲੈ ਲੈਂਦੇ, ਉਵੇਂ ਸ਼ੁਰੂ ਕਰ ਲੈਂਦੇ ਨੇ। ਪਰ ਮੈਂ ਤੁਹਾਨੂੰ ਵੀ ਕਹਿਣੀ ਆ ਵੀ ਤੁਸੀਂ ਨਾ ਉਹ ਆਪਦਾ ਇਹਨੂੰ ਉਹ ਕਰੋ ਜੀ, ਲਿਖ ਲਿਆ ਕਰੋ।
ਪਤਾ ਨਹੀਂ ਕੀ ਹੋ ਗਿਆ, ਬੋਤਲ ਹੀ ਨਹੀਂ ਖੁੱਲਦੀ। ਕਿੱਥੇ ਅੜ ਗਿਆ ਢੱਕਣ ਇਹਦਾ, ਪਤਾ ਨਹੀਂ ਅੜ ਗਿਆ ਕਿੱਥੇ। ਚਲੋ ਛੱਡੋ, ਫਿਰ ਪੀਵਾਂਗੇ, ਹੁਣ ਪਾਣੀ ਪੀਣਾ ਸੀਗਾ। ਜ਼ਿਆਦਾ ਹੀ ਕੋਈ ਮਹਿਸੂਸ ਹੁੰਦੀ ਹੈ, ਦੇਸੀ ਘਿਓ ਦੀ ਮਾਲਸ਼ ਕਰ ਲਿਆ ਕਰੋ ਉੱਤੇ ਥੋੜ੍ਹੀ ਥੋੜ੍ਹੀ ਕਰਕੇ, ਥੋੜ੍ਹੀ ਥੋੜ੍ਹੀ ਨਾ ਦੇਸੀ ਘਿਓ ਦੀ ਮਾਲਸ਼ ਕਰ ਲਿਆ ਕਰੋ, ਉਹਦੇ ਨਾਲ ਵੀ ਕੰਟਰੋਲ ਹੋਣ ਲੱਗ ਜਾਂਦੀਆਂ ਨੇ ਇਹ। ਗੁੱਟਾਂ ਦੇ ਉੱਤੇ ਜੀ ਗਿਲਟੀਆਂ ਤੁਹਾਡੇ ਕਿ ਵੈਸੇ ਉਹ ਹੋ ਜਾਂਦੀਆਂ ਨੇ ਮਾੜੀਆਂ ਮੋਟੀਆਂ? ਕਿੱਡੀਆਂ ਕੁ ਨੇ? ਤੁਸੀਂ ਰਿਪੋਰਟ ਭੇਜ ਸਕਦਾ, ਉਹਦੀ ਫੋਟੋ ਭੇਜ ਸਕਦੇ ਹੋ? ਆ ਜਾਓ ਜੀ, ਆ ਜਾਓ ਫਟਾਫਟ। ਕਿੰਨੇ ਜਾਣੇ ਆਪਾਂ ਲਾਈਵ ਦੇ ਵਿੱਚ ਹੈ ਜੀ? ਤੇ ਤੁਸੀਂ ਲਾਈਕ ਤਿੰਨ ਹੀ ਆਏ ਨੇ, ਪਲੀਜ਼ ਲਾਈਕ ਕਰ ਦਿਆ ਕਰੋ। ਬਲਵਿੰਦਰ ਕੌਰ ਜੀ, ਜਸਵਿੰਦਰ ਸਿੰਘ ਜੀ, ਨਿਰਮਲ ਸਿੰਘ ਜੀ, ਲਾਈਕ ਕਰ ਦਿਆ ਕਰੋ ਜੀ ਵੀਡੀਓ ਨੂੰ ਫਟਾਫਟ। ਚਲਦੀ ਚਲਦੀ ਨੂੰ ਤੁਸੀਂ ਲਾਈਕ ਵੀ ਆਪਣੇ ਉਨੇ ਹੀ ਜ਼ਰੂਰੀ ਹੈ ਜਿੰਨੇ ਕਮੈਂਟ ਜ਼ਰੂਰੀ ਹੁੰਦੇ ਨੇ, ਹਨਾ। ਬਸ ਮੁੱਕ ਗਏ ਸਵਾਲ ਜਵਾਬ ਕੇ। ਪਰਸੋਂ ਆਪਾਂ ਕਿੰਨੇ ਜਾਣੇ ਇਕੱਠੇ ਹੋ ਗਏ ਸੀ? ਪਰਸੋਂ ਤਾਂ ਅੱਧਾ ਘੰਟਾ ਬਹੁਤ ਮਸਤੀ ਮਾਰੀ ਹੈ ਨਾ। ਤੇ ਸਿੰਘ ਗੁਰਦੀਪ, ਗੁੱਟਾਂ ਉੱਪਰ ਨੇ ਜੀ, ਰਿਪਲਾਈ ਲਈ ਧੰਨਵਾਦ ਜੀ। Thank you ਜੀ, thank you. ਕੋਈ ਗੱਲ ਨਹੀਂ, ਉਹ ਤਾਂ ਆਪਣਾ ਫਰਜ਼ ਹੈ ਜੀ। ਤੇ ਬਾਕੀ ਨਾ ਤੁਸੀਂ ਇੱਕ ਵਾਰੀ ਮੈਨੂੰ ਫੋਟੋ ਭੇਜ ਦਿਓ। ਤੁਸੀਂ ਆਹ WhatsApp number ਮੇਰਾ ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ ਹੈ ਜੀ ਮੇਰਾ WhatsApp number, ਤੇ ਇਹ ਤੇ ਤੁਸੀਂ ਮੈਨੂੰ ਉਹ ਭੇਜ ਦਿਓ ਰਿਪੋਰਟ ਆਪਦੀ, ਤੇ ਉਹਦੇ 'ਚ ਮੈਨੂੰ ਪਤਾ ਲੱਗ ਜੂ ਕਿੰਨਾ ਕੁ। ਰਣਜੋਤ ਸਿੰਘ ਸਤਾਈ ਟੋਟਲ, ਓਕੇ ਓਕੇ। ਤੁਸੀਂ ਫਿਰ ਕਿੰਨੇ ਲਾਈਕ? ਤਿੰਨ ਹੀ ਆਏ ਆ ਜੀ, ਕਰੋ ਲਾਈਕ ਸਾਰੇ ਜਾਣੇ। ਜਸਵਿੰਦਰ ਸਿੰਘ, ਮੈਡਮ ਜੀ ਸੁਬਾਹ ਫੋਨ ਕਰੂੰਗਾ। ਓਕੇ ਜਸਵਿੰਦਰ, ਕਰ ਲਈ, ਕੋਈ ਗੱਲ ਨਹੀਂ।
ਰਣਜੋਤ ਸਿੰਘ ਐਨਕਾਂ ਮੈਨੂੰ ਗਿਫਟ ਕੀਤੀਆਂ ਕਿ ਆਪਾਂ ਹੋ ਗਏ ਇਕੱਤੀ ਜਾਣੇ ਹਨਾ, ਤੇ ਲਾਈਕ ਆਏ ਨੇ ਆਪਾਂ ਨੂੰ ਦੋ, ਇੱਕ ਨੇ ਤਾਂ ਲਾਈਕ ਕਰਕੇ ਕੱਟ ਹੀ ਦਿੱਤਾ, ਦੋ ਹੀ ਰਹਿ ਗਏ ਲਾਈਕ। ਲਾਈਕ ਕਰਕੇ ਦੁਬਾਰੇ ਕੱਟਤਾ ਮੈਨੂੰ ਲੱਗਦਾ, ਹੁਣ ਚਾਰ ਹੋਏ ਆ। ਹੂੰ। ਸੰਦੀਪ ਗਿੱਲ, ਸਤਿ ਸ਼੍ਰੀ ਅਕਾਲ। ਮੇਰੇ ਹੱਥ ਦੀ ਇੱਕ ਨਾੜ ਫੁੱਲ ਗਈ ਹੈ, ਕਦੀ ਕਦੀ ਦਰਦ ਹੁੰਦਾ ਹੈ। ਬੇਟਾ ਹੁਣ ਮੈਨੂੰ ਐਂ ਤਾਂ ਸਮਝ ਨਹੀਂ ਆਉਂਦੀ ਤੁਸੀਂ ਕਿੱਦਾਂ ਦੱਸਦੇ ਹੋ ਨਾ, ਜਾਂ ਤਾਂ ਉਹ ਜਿਹੜੀ ਨਾੜ ਫੁੱਲੀ ਹੈ ਨਾ ਤੁਸੀਂ ਮੈਨੂੰ ਫੋਟੋ ਭੇਜ ਦਿਓ ਉਹਦੀ, ਮੈਂ ਤੁਹਾਨੂੰ ਨਾ ਵੋਇਸ ਮੈਸੇਜ ਕਰ ਦੂੰਗੀ ਉਹ ਦੇਖ ਕੇ, ਕਿਉਂਕਿ ਨਾੜ ਦਾ ਕੰਮ ਹੁੰਦਾ, ਆਪਾਂ ਤੁਹਾਨੂੰ ਗਲਤ ਰਾਏ ਦੇ ਦਈਏ, ਕੋਈ ਪਤਾ ਹੀ ਨਹੀਂ ਹੈਗਾ ਆਪਾਂ ਨੂੰ। ਆ ਜਾਓ ਆ ਜਾਓ ਫਟਾਫਟ। ਰਣਜੋਤ ਸਿੰਘ ਹਾਂਜੀ, ਅੱਛਾ ਐਨਕਾਂ ਦਿੱਤੀਆਂ। ਪਰਮਿੰਦਰ ਹੈਲੋ ਮੈਮ, ਹੈਲੋ ਜੀ ਹੈਲੋ। ਰਣਜੋਤ ਸਿੰਘ ਨੇ ਭਾਈ ਐਨਕਾਂ ਗਿਫਟ ਕੀਤੀਆਂ, ਕਦੋਂ ਪਹੁੰਚ ਜਾਣਗੀਆਂ ਮੇਰੇ ਕੋਲ ਕਿ ਪਹੁੰਚ ਗਈਆਂ? ਸਿੰਘ ਗੁਰਦੀਪ ਰਿਪੋਰਟ ਤਾਂ ਨਹੀਂ ਡਾਕਟਰ ਕਹਿੰਦੇ ਜੀ, ਸਿਰਫ ਦੀ ਹੈ, ਹੱਥ ਵਿੱਚ ਇੰਜੈਕਸ਼ਨ ਲਾਏ ਸੀ ਜੀ। ਨਹੀਂ ਰਿਪੋਰਟ ਨਹੀਂ ਰਾਜੇ ਭੇਜਣੀ, ਤੁਸੀਂ ਉਹ ਫੋਟੋ ਖਿੱਚ ਕੇ ਭੇਜ ਦਿਓ ਮੈਨੂੰ ਜਿਹੜੀ ਤੁਹਾਡੇ ਗਿਲਟੀ ਦਿਸਦੀ ਹੈਗੀ ਹੈ, ਉਹਦੀ ਭੇਜ ਦਿਓ, ਰਿਪੋਰਟ ਦੀ ਕੋਈ ਜ਼ਰੂਰਤ ਨਹੀਂ ਆਪਾਂ ਨੂੰ। ਬਲਜਿੰਦਰ ਕੌਰ ਮੈਡਮ ਜੀ ਸਤਿ ਸ਼੍ਰੀ ਅਕਾਲ, ਬਲਜਿੰਦਰ ਕੌਰ ਲੁਧਿਆਣਾ ਤੋਂ। ਹਾਂ ਬਲਜਿੰਦਰ ਕੀ ਹਾਲ ਨੇ? ਨਰਿੰਦਰਪਾਲ ਸਿੰਘ ਕੈਨੇਡਾ ਵਾਲੇ ਕਿੱਥੇ ਨੇ ਜੀ ਅੱਜ? ਪਤਾ ਨਹੀਂ ਭਾਈ, ਉਹ ਤਾਂ ਮੇਰੇ ਤੋਂ ਲੈ ਕੇ ਬੱਕਰੀ ਤੇ ਪਤਾ ਨਹੀਂ, ਮੈਂ ਤਾਂ ਬੱਕਰੀ ਵੀ ਦੇ ਆਂਦੀ ਜਾ ਵੀ, ਇਹ ਸਾਰਾ ਕੁਝ ਹੋ ਗਿਆ ਭਾਈ, ਪਤਾ ਨਹੀਂ ਅੱਜ ਆਏ ਨਹੀਂ ਹੈਗੇ। ਚੱਲ ਆਪਣਾ ਜਿੰਨਾ ਕੰਮ ਫਰਜ਼ ਸੀ ਆਪਾਂ ਪੂਰਾ ਕਰਤਾ, ਆਪਾਂ ਬੱਕਰੀ ਉੱਪਰ ਦੀ ਕਰਨੀ ਸੀ ਉਹ ਕਰਿਆ ਹੀ। ਨਵਜੋ ਨਵਤਾਜ ਬਰਾੜ, ਅਮਨਦੀਪ ਬਰਾੜ, ਭਾਗਸਰ ਮੁਕਤਸਰ ਸਾਹਿਬ। ਹਾਂਜੀ ਸਵਾਗਤ ਹੈ ਜੀ ਤੁਹਾਡਾ ਭਾਗਸਰ ਵਾਲਿਓ। ਨਰਿੰਦਰਪਾਲ ਸਿੰਘ ਸਤਿ ਸ਼੍ਰੀ ਅਕਾਲ ਜੀ। ਅੱਛਾ ਬੱਕਰੀਆਂ, ਨਰਿੰਦਰਪਾਲ ਦੋ ਬੱਕਰੀਆਂ। ਰਣਜੋਤ ਸਿੰਘ ਮੈਂ ਪੇਟ ਵਿੱਚ ਗੰਢਾਂ ਹੈ ਜੀ, ਪੇਟ ਭਾਰਾ ਭਾਰਾ ਰਹਿੰਦਾ ਹੈ। ਇਹ ਜਿਹੜੇ ਫਿਰ ਇੰਨੀਆਂ ਗਿਫਟ ਗੁਫਟ ਮੈਨੂੰ ਭੇਜਦਾ ਉਹਦਾ ਭਾਰ ਨਾ ਲੱਗ ਗਿਆ ਹੋਵੇ। ਬਲਜਿੰਦਰ ਕੌਰ ਹਾਂਜੀ ਠੀਕ ਹੈ, ਬਲਜਿੰਦਰ ਕੌਰ ਲੁਧਿਆਣਾ ਤੋਂ ਹਾਂਜੀ। Thank you ਜੀ, thank you ਭਾਈ ਤੇਰੇ ਜਿਹੜੇ ਕੰਮ ਛੱਡ ਕੇ ਆਉਣੀ ਆ। ਮਨਜਿੰਦਰ ਹੈਲੋ ਜੀ ਹੈਲੋ। ਰਣਜੋਤ ਸਿੰਘ ਕੋਟ ਸਤਨਾਮ ਸਿੰਘ ਸਤਿ ਸ਼੍ਰੀ ਅਕਾਲ ਜੀ। ਸੰਦੀਪ ਕੌਰ ਮੋਗਾ, ਹਾਂਜੀ ਸਵਾਗਤ ਆ ਮੋਗਾ ਵਾਲਿਓ ਤੁਹਾਡਾ। ਸੁਖਪ੍ਰੀਤ ਬਰਾੜ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੰਡੇ ਠੰਡੇ ਕਮੈਂਟ ਆਉਂਦੇ ਆ, ਫਿਰ ਹੁਣ ਆਪਾਂ ਚੱਲੀਏ ਹਨਾ। ਬਾਹਲੇ ਠੰਡੇ ਠੰਡੇ ਕਮੈਂਟ ਆਉਂਦੇ ਆ ਭਾਈ ਤੁਹਾਡੇ ਤਾਂ ਸਾਰਿਆਂ ਦੇ। ਰਣਜੋਤ ਸਿੰਘ ਮਲੂਕਾ ਓਕੇ ਜੀ। ਬਾਹਲੇ ਠੰਡੇ ਠੰਡੇ ਕਮੈਂਟ ਕਰਦੇ ਹੋ, ਹੌਲੀ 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 ਕਮੈਂਟ ਕਰਦੇ ਹੋ, ਤੇ ਇਹਦਾ ਮਤਲਬ ਫਿਰ ਹੁਣ ਆਪਾਂ ਨੂੰ ਜਾਣਾ ਚਾਹੀਦਾ ਹਨਾ। ਤੇ ਤੁਸੀਂ ਮੈਨੂੰ ਮੂੰਹ ਨਾਲ ਜਵਾਬ ਨਹੀਂ ਦਿੰਦੇ ਭਾਈ, ਹੱਥਾਂ ਨਾਲ ਦੇ ਦਿੰਦੇ ਹੋ। ਰਣਜੋਤ ਸਿੰਘ ਲੋਕੇਸ਼ਨ ਮਲੂਕਾ, ਓਕੇ ਜੀ ਓਕੇ। ਨੀਂਦ ਆਉਂਦੀ ਆ ਹੁਣ, ਚੱਲੀਏ ਫਿਰ, ਬਾਏ ਕਰੀਏ, ਗੁੱਡ ਨਾਈਟ ਕਰੀਏ, ਜਾ ਕੇ ਫਿਰ ਸੌਂ ਸੌਂ ਕਰੀਏ। ਬਲਜਿੰਦਰ ਕੌਰ ਤੁਹਾਡੇ ਨਾਲ ਗੱਲ ਕਰਕੇ ਮਨ ਨੂੰ ਖੁਸ਼ੀ ਹੁੰਦੀ ਹੈ। Thank you Baljinder, thank you ਭਾਈ। ਅੱਜ ਆਪਣੀ ਕੈਨੇਡਾ ਵਾਲੀ ਭੈਣ ਆਈ ਨਹੀਂ। ਰਣਜੋਤ ਸਿੰਘ ਦੱਸ ਦਿਓ ਜੀ, ਕੱਲ ਨੂੰ ਆਪਾਂ ਪਾਵਾਂਗੇ ਜੀ ਵੀਡੀਓ, ਦੇਖ ਲਿਓ, ਪੀਣ ਲੱਗ ਜਾਓ ਤੁਸੀਂ, ਠੀਕ ਹੋ ਜਾਓਗੇ। Navtaj Brar, Aman Brar hello ma'am, hello ਜੀ, ਹੈਲੋ ਹੈਲੋ ਭਾਈ, ਹੈਲੋ ਜੀ ਆਇਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਲਾਈਵ ਦੇ ਵਿੱਚ, ਸਾਰਿਆਂ ਦਾ ਸਵਾਗਤ ਆ ਭਾਈ। ਰਣਜੋਤ ਸਿੰਘ ਦੱਸ ਦਿਓ ਜੀ, ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਗੋਲਡਨ ਟੀ ਬਣਾ ਕੇ ਪੀਆ ਕਰੋ, ਉਹਦੇ ਨਾਲ ਗੱਠਾਂ ਮਰ ਜਾਂਦੀਆਂ ਨੇ, ਅੰਦਰ ਇੰਟਰਨਲ ਜ਼ਖਮ ਹੁੰਦੇ ਨੇ ਨਾ ਜਿਹੜੇ, ਉਹਦੇ ਨਾਲ ਖਤਮ ਹੋ ਜਾਂਦੇ ਨੇ ਇੰਟਰਨਲ ਜ਼ਖਮ, ਗੱਠਾਂ ਮਰ ਜਾਂਦੀਆਂ ਨੇ, ਉਹਦੇ ਨਾਲ ਫਰਕ ਪੈ ਜਾਂਦਾ ਹੈਗਾ। ਸਿੰਘ ਗੁਰਦੀਪ ਕੈਨੇਡਾ ਵਿੱਚ ਠੰਡ ਕਰਕੇ ਠੰਡੇ ਕਮੈਂਟ ਆ ਰਹੇ ਨੇ ਸ਼ਾਇਦ। ਸਹੀ ਗੱਲ ਹੈ, ਜਮਾਂ ਹੌਲੀ ਹੌਲੀ ਲਿਖਦੇ, ਹੌਲੀ ਹੌਲੀ ਫਿਰ ਜੀਅ ਨਹੀਂ ਕਰਦਾ ਬੈਠਣ ਨੂੰ ਜਦੋਂ ਕਮੈਂਟ ਨਹੀਂ ਆਉਂਦੇ ਅੱਗੇ ਤੋਂ ਅੱਗੇ, ਫਿਰ ਕੀ ਦੱਸੀਏ ਹਨਾ, ਜਦੋਂ ਕੋਈ ਪੁੱਛੂਗਾ ਤਾਂ ਫੇਰ ਹੀ ਦੱਸਾਂਗੇ। ਤੇ ਦੇਖੀ ਨਾ, ਤਾਂ ਕਰਕੇ ਠੰਡੇ ਕਮੈਂਟ ਹੋਏ ਪਏ ਨੇ। ਜਦੋਂ ਪੂਰੇ ਭਖ ਗਏ ਨਾ, ਹੁਣ ਆਇਆ ਕਰੋ ਸ਼ਾਮ ਨੂੰ ਤੁਸੀਂ ਸਾਢੇ ਅੱਠ ਵਜੇ ਆ ਜਾਇਆ ਕਰੋ ਸਾਰੇ ਇਕੱਠੇ ਹੋ ਕੇ, ਉਧਰ ਐਂਟਰੀ ਮਾਰ ਦਿਆ ਕਰੋ। ਸੁਖਪ੍ਰੀਤ ਬਰਾੜ ਅੱਛਾ ਬੱਕਰੀ, ਬੱਕਰੀ ਤਾਂ ਭਾਈ ਛੱਡਿਆ ਹੀ ਮੈਂ ਤਾਂ ਕੈਨੇਡਾ ਜਹਾਜ਼ ਤੇ ਟਿਕਟ ਲੱਗੀ ਉਹਦੀ ਪੂਰੀ ਮੇਰੇ ਜਿੰਨੀ।
ਵਧੀਆ ਗਈ ਉਹ ਤਾਂ, ਨਾ ਮਾਂ ਨਾ ਮੂੰਹ ਮੈਂ ਨਾ ਮੂੰਹ, ਕੁਛ ਨਹੀਂ ਬੋਲੀ। ਉਹ ਦੁੱਧ ਵੀ ਪੀ ਜਾਂਦੇ ਆ ਤੇ ਆਏ ਨਹੀਂ। ਰਣਜੋਤ ਸਿੰਘ, ਘੋੜੇ ਤੇ ਕੀ ਮੁਰਗੀਆਂ ਤੇ ਕੀ ਤੇ ਕੀ ਤੇ ਭੇਡਾਂ। ਅੱਛਾ, ਇਹ ਵੀ ਲੈ ਕੇ ਜਾਣੀਆਂ ਕਿ? ਚੱਲ ਕੋਈ ਨਹੀਂ, ਫਿਰ ਕਰ ਕਟਾਉਂਦੇ ਆ ਟਿਕਟ ਭਾਈ, ਫਿਰ ਚੋਪੜ ਦੀ ਕਰਾਂਗੇ। ਇਹ ਕਿਹਨੇ ਮੰਗਾਈਆਂ ਨੇ? ਬੱਕਰੀ ਤਾਂ ਉਹਨਾਂ ਨੇ ਮੰਗਾਈ ਸੀ। ਹੂੰ, ਇਹ ਕਿਹਨਾਂ ਨੇ ਮੰਗਾਈਆਂ ਰਣਜੋਤ? ਸੁਖਪ੍ਰੀਤ ਬਰਾੜ ਲੈ ਖੁਸ਼ ਹੋ ਗਈ ਹੈ ਨਾ। ਰਣਜੋਤ ਸਿੰਘ ਓਕੇ। ਚਲੋ ਠੀਕ ਹੈ ਫਿਰ ਹਨਾ, ਗੁੱਡ ਨਾਈਟ ਭਾਈ, ਲਵ you ਸਾਰਿਆਂ ਨੂੰ ਟਰੱਕ ਭਰ ਕੇ, ਸਾਰਿਆਂ ਨੂੰ ਮਿੱਠਾ ਮਿੱਠਾ ਪਿਆਰ, ਸਾਰਿਆਂ ਨੂੰ ਲਵ you ਮੇਰੇ ਕੰਨੀਆਂ ਹਨਾ ਇੰਨਾ ਸਾਰਾ। ਹੁਣ ਮੈਨੂੰ ਵੀ ਨੀਂਦ ਆਉਂਦੀ ਹੈ ਤੇ ਆਪਾਂ ਵੀ ਹੁਣ ਪੀ ਕੇ ਦੁੱਧ ਤੇ ਸੌਂ ਸੌਂ ਕਰਨਾ ਹੈਗਾ, ਸੌਂ ਜਾਣਾ। ਠੀਕ ਹੈ ਜੀ, ਚਲੋ ਠੀਕ ਹੈ ਜੀ ਫਿਰ ਭਾਈ, ਪੈ ਜਾਓ ਜਾ ਕੇ ਬੱਚਿਓ ਤੁਸੀਂ ਵੀ। ਬਲਜਿੰਦਰ ਕੌਰ ਲਵ you ਜੀ, ਹਾਂਜੀ ਲਵ you to Bhai, thank you. Narinderpal Singh ਹਾਂਜੀ, ਚਲੋ ਠੀਕ ਹੈ ਜੀ, thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਇਆ ਕਰੋ ਸਾਢੇ ਅੱਠ ਵਜੇ ਆਪਾਂ ਡੇਲੀ ਲਾਈਵ ਹੋਇਆ ਕਰਾਂਗੇ ਜੀ YouTube ਤੋਂ। ਸਾਢੇ ਅੱਠ ਦਾ ਟਾਈਮ ਨੋਟ ਕਰ ਲਓ, ਦੋ ਤਿੰਨ ਮਿੰਟ ਇੱਧਰ ਉੱਧਰ ਹੋਵਾਂ ਤਾਂ ਬੈਠੇ ਰਿਹਾ ਕਰੋ, ਉਡੀਕੀ ਚੱਲਿਆ ਕਰੋ। ਆਂਟੀ ਜੀ ਅੱਜ ਤੁਸੀਂ ਵੀ ਸੈਡ ਹੋ? ਹਾਂ, ਅੱਜ ਨਾ ਮੇਰੇ ਬੱਚੇ ਗਏ ਤੇ ਮੇਰਾ ਜੀਅ ਨਹੀਂ ਲੱਗਦਾ। ਅੱਜ ਕੁੜੀਆਂ ਆਈਆਂ ਵੀਆਂ ਸੀ ਸ਼ਨੀਵਾਰ ਦੀਆਂ, ਤਾਂਹੀਓ ਤਾਂ ਮੈਂ ਲਾਈਵ ਨਹੀਂ ਹੋਈ ਸ਼ਨੀਵਾਰ ਨੂੰ, ਤੇ ਅੱਜ ਗਈਆਂ ਉਹ ਸਵੇਰੇ ਤੇ ਬਸ ਫਿਰ ਤੁਹਾਨੂੰ ਪਤਾ ਉਹਨਾਂ ਦੇ ਵੀ ਡਿਊਟੀਆਂ ਦਾ ਟਾਈਮ ਹੋ ਜਾਂਦਾ ਤੇ ਫਿਰ ਮੇਰਾ ਜੀਅ ਨਹੀਂ ਲੱਗਦਾ ਹੈਗਾ, ਤਾਂ ਕਰਕੇ ਅੱਜ ਮੈਂ ਥੋੜ੍ਹਾ ਜਿਹਾ ਸੁਸਤ ਹੈ। ਠੀਕ ਹੈ, ਤੇ ਚਲੋ ਮਿਲਦੇ ਆ ਕੱਲ੍ਹ ਨੂੰ ਭਾਈ। ਆਇਆ ਕਰੋ ਤੇ ਫਟਾਫਟ ਕਮੈਂਟ ਲਿਖ ਕੇ ਰੱਖਿਆ ਕਰੋ ਵੀ ਆਹ ਮੈਡਮ ਨੂੰ ਆਉਂਦੀ ਨੂੰ ਕਰ ਦੇਣੇ ਠਾਹ ਠੂ ਠਾਹ ਠੂ ਕਮੈਂਟ ਸਿੱਟ ਦੇਣੇ ਨੇ ਸਾਰੇ ਹਨਾ, ਫਿਰ ਜੀ ਲੱਗ ਜਾਂਦਾ ਹੈਗਾ। ਹੁਣ ਕੱਲ੍ਹ ਨੂੰ ਦੱਸੋ ਆਪਾਂ ਕੀ ਵੀਡੀਓ ਲੈ ਕੇ ਆਈਏ, ਅੱਜ ਹੀ ਆਪਾਂ ਤਿਆਰ ਕਰ ਲਾਂਗੇ। ਦੱਸੋ ਕਾਹਦੇ ਵਾਸਤੇ ਪੁੱਛਣਾ ਹੈਗਾ, ਫਟਾਫਟ ਦੱਸ ਦਿਓ ਤੁਸੀਂ ਕਾਹਦੇ ਵਾਸਤੇ ਪੁੱਛਣਾ, ਆਪਾਂ ਉਹੀ ਲੈ ਆਵਾਂਗੇ। ਨਵਜਾਤ ਬਰਾੜ, ਨਵਤਾਜ ਸੌਰੀ ਬਰਾੜ ਭਾਈ, ਗੁੱਸਾ ਨਾ ਕਰਿਓ, ਨਵਤਾਜ ਕਹਿਣਾ ਸੀਗਾ। ਨੀਂਦ ਚੜੀ ਪਈ ਆ, ਪਤਾ ਨਹੀਂ ਲੱਗਦਾ ਕੀ ਬੋਲੀ ਜਾਂਦੀ ਆ। ਮੈਂ ਤਾਂ ਜੀ ਰਾਜਸਥਾਨ ਚੋਂ ਐ। ਨਵਤਾਜ ਬਰਾੜ ਜੀ, ਮੈਂ ਕਿਹਾ ਮੈਂ ਕੀ ਬੋਲ ਗਈ, ਨੀਂਦ ਆਈ ਜਾਂਦੀ ਨਾ। ਤੇ Narinderpal Singh ji love you, love you too ਭਾਈ ਸਾਰਿਆਂ ਨੂੰ, ਲਵ you to ਸਾਰਿਆਂ ਨੂੰ। ਤੇ ਚਲੋ ਠੀਕ ਹੈ, ਫਿਰ ਮਿਲਦੇ ਆ ਕੱਲ੍ਹ ਨੂੰ। ਤੇ ਨਾਲੇ ਐਂ ਦੱਸ ਦਿਓ ਫਟਾਫਟ ਇਸੇ ਵੀਡੀਓ ਦੇ ਵਿੱਚ ਨਾ, ਤੁਸੀਂ ਇਹ ਕਮੈਂਟ ਇਹਦੇ ਉਹ ਹੋ ਜਾਂਦੇ ਹੁੰਦੇ ਨੇ, ਉੱਡ ਜਾਂਦੇ ਹੁੰਦੇ ਨੇ ਜਦੋਂ ਆਪਾਂ ਇਹਨੂੰ ਉਹ ਕਰਦੇ ਆ, ਮਤਲਬ ਕਿ ਅਪਲੋਡ ਕਰਾਂਗੇ। ਫਿਰ ਤੁਸੀਂ ਜਦੋਂ ਆਹ ਵੀਡੀਓ ਦੇਖੋਗੇ ਨਾ, ਇਹ ਵੀਡੀਓ ਦੇ ਥੱਲੇ ਕਮੈਂਟ ਤੁਸੀਂ ਦੁਬਾਰਾ ਕਰਿਓ, ਦਸ ਕੁ ਮਿੰਟਾਂ ਤੱਕ ਦੁਬਾਰੇ ਸ਼ੁਰੂ ਕਰ ਦਿਓ ਇਹਨਾਂ ਨੂੰ। ਉਦੋਂ ਤੁਸੀਂ ਕਮੈਂਟਾਂ 'ਚ ਲਿਖ ਦਿਓ ਵੀ ਆਪਾਂ ਕੱਲ੍ਹ ਨੂੰ ਕਿਸ ਵਿਸ਼ੇ ਦੇ ਵਿੱਚ ਗੱਲ ਕਰਨੀ ਹੈ, ਕਿਹੜੀ ਬਿਮਾਰੀ ਤੇ ਕਰਨੀ ਹੈ, ਤੇ ਫਟਾਫਟ ਆਪਾਂ ਬੋਲ ਦਿਆਂਗੇ। ਚਲੋ ਠੀਕ ਹੈ ਜੀ, okay, bye, thank you, thank you ਜੀ ਸਾਰਿਆਂ ਨੂੰ। ਬਹੁਤ ਬਹੁਤ ਮਿੱਠਾ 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 ਠੰਡਾ ਠੰਡਾ ਪਿਆਰ ਜੀ ਕੈਨੇਡਾ ਵਾਲਾ, ਜਿਹੜੇ ਕੈਨੇਡਾ ਦੇ ਵਿੱਚ ਬਰਫ਼ ਪੈਂਦੀ ਹੈ ਨਾ, ਆ ਕਹੀ ਜਾਂਦੇ ਸੀ ਨਾ ਆਪਾਂ ਨੇ, ਕੀ ਨਾਮ ਸੀ ਉਹਨਾਂ ਦਾ, ਸਿੱਧੂ, ਗੁਰਦੀਪ ਸਿੱਧੂ ਕਿ ਕੌਣ ਸੀ, ਤੇ ਉਹੋ ਜਿਹਾ ਠੰਡਾ ਠੰਡਾ ਭਾਈ ਲਵ you ਸਾਰਿਆਂ ਨੂੰ, ਤੇ ਠੰਡਾ ਠੰਡਾ ਪਿਆਰ ਤੇ ਠੰਡਾ ਠੰਡਾ ਭਾਈ ਸਾਰਿਆਂ ਨੂੰ। ਚਲੋ ਜੀ ਠੀਕ ਆ, ਓਕੇ, ਬਾਏ।